ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਲਾਜਵਾਬ ਅਤੇ ਕਾਮਯਾਬ ਨੁਸਖਾ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਖਾਂਸੀ ਨੂੰ ਅਤੇ ਜਿਸ ਦੇ ਵਿੱਚ ਬਹੁਤ ਜ਼ਿਆਦਾ ਬਲਗਮ ਆਉਂਦੀ ਹੋਵੇ ਜਾਂ ਸੁੱਕੀ ਖਾਂਸੀ ਹੋਵੇ, ਇਸ ਦੇ ਨਾਲ ਹੀ ਜਿਸ ਦੀ ਛਾਤੀ ਰੁਕ ਗਈ ਹੋਵੇ, ਉਸ ਦੇ ਲਈ ਇਹ ਨੁਸਖਾ ਲੈ ਕੇ ਹਾਜ਼ਰ ਹਾਂ। ਬਹੁਤ ਸਾਰੇ ਨੌਜਵਾਨ ਬੱਚੇ, ਬਜ਼ੁਰਗ ਨੂੰ ਖਾਂਸੀ ਦੀ ਸਮੱਸਿਆ ਦੇ ਕਾਰਨ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੂੰ ਸਾਹ ਲੈਣ ਦੇ ਵਿੱਚ ਵੀ ਬਹੁਤ ਜ਼ਿਆਦਾ ਤਕਲੀਫ ਆਉਣ ਲੱਗਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਬਹੁਤ ਸਾਰੀ ਦਵਾਈ ਲਈ ਜਾਂਦੀ ਹੈ, ਪਰ ਉਹਨਾਂ ਨੂੰ ਕੋਈ ਵੀ ਰਾਹਤ ਨਹੀਂ ਮਿਲਦੀ, ਜਿਸ ਦੇ ਲਈ ਅਸੀਂ ਤੁਹਾਡੇ ਲਈ ਇਹ ਨੁਸਖਾ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਤੁਸੀਂ ਨੁਸਖੇ ਨੂੰ ਕਿਵੇਂ ਤਿਆਰ ਕਰਨਾ ਹੈ ਅਤੇ ਕਿਸ ਤਰੀਕੇ ਦੇ ਨਾਲ ਵਰਤਣਾ ਹੈ, ਇਸ ਦੇ ਬਾਰੇ ਅਸੀਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਇਸ ਨੁਸਖੇ ਦੇ ਲਈ ਕੀ ਕੀ ਵਰਤਣਾ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਨੁਸਖੇ ਦੇ ਲਈ ਧਾਗੇ ਵਾਲੀ ਮਿਸਰੀ ਦਾ ਪ੍ਰਯੋਗ ਕਰਨਾ ਹੈ। ਧਾਗੇ ਵਾਲੀ ਮਿਸਰੀ ਤੁਸੀਂ ਇੱਕ ਸੌ ਪੰਜਾਹ ਗ੍ਰਾਮ ਲੈਣੀ ਹੈ। ਇਸ ਤੋਂ ਬਾਅਦ ਦੂਜਾ ਨੰਬਰ ਹੈ ਤਵਾਸੀਰ। ਤਵਾਸੀਰ ਤੁਸੀਂ ਅੱਸੀ ਗ੍ਰਾਮ ਲੈਣੀ ਹੈ। ਇਸ ਤੋਂ ਬਾਅਦ ਤੀਜਾ ਜੋ ਚੀਜ਼ ਵਰਤਣੀ ਹੈ ਤੁਸੀਂ, ਉਸ ਦਾ ਨਾਮ ਹੈ ਮਗਾਂ। ਮਗਾਂ ਤੁਸੀਂ ਚਾਲੀ ਗ੍ਰਾਮ ਲੈਣੀਆਂ ਹਨ। ਇਸ ਦੇ ਨਾਲ ਹੀ ਛੋਟੀ ਇਲਾਇਚੀ ਦਾ ਬੀਜ ਲੈਣੇ ਹਨ। ਛੋਟੀ ਇਲਾਇਚੀ ਦੇ ਬੀਜ ਤੁਸੀਂ ਵੀਹ ਗ੍ਰਾਮ ਲੈਣੇ ਹਨ। ਇਸ ਦੇ ਨਾਲ ਹੀ ਤੁਸੀਂ ਪੰਜਵੀਂ ਜੋ ਚੀਜ਼ ਵਰਤਣੀ ਹੈ ਉਹ ਹੈ ਦਾਲਚੀਨੀ। ਦਾਲਚੀਨੀ ਤੁਸੀਂ ਦਸ ਗ੍ਰਾਮ ਲੈਣੀ ਹੈ। ਇਹਨਾਂ ਪੰਜੇ ਚੀਜ਼ਾਂ ਨੂੰ ਇਕੱਠੇ ਕਰਕੇ ਇਸ ਦਾ ਤੁਸੀਂ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਹੈ। ਪਾਊਡਰ ਬਣਾਉਣ ਤੋਂ ਬਾਅਦ ਤੁਸੀਂ ਇਸ ਦਾ ਪ੍ਰਯੋਗ ਕਿਸ ਤਰੀਕੇ ਨਾਲ ਕਰਨਾ ਹੈ, ਇਸ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਸਵੇਰੇ ਰੋਟੀ ਖਾਣ ਤੋਂ ਪਹਿਲਾਂ ਇਸ ਦੀ ਵਰਤੋਂ ਕਰਨੀ ਹੈ। ਸ਼ਾਮ ਨੂੰ ਵੀ ਇਸ ਦੀ ਵਰਤੋਂ ਤੁਸੀਂ ਰੋਟੀ ਖਾਣ ਤੋਂ ਬਾਅਦ ਹੀ ਕਰਨੀ ਹੈ। ਪੰਜ ਸਾਲ ਤੋਂ ਛੋਟੇ ਬੱਚਿਆਂ ਲਈ ਇੱਕ ਚੌਥਾਈ ਚਮਚ ਤੁਸੀਂ ਸ਼ਹਿਦ ਲੈਣਾ ਹੈ, ਜਾਣੀ ਕਿ ਚਮਚੇ ਦਾ ਚੌਥਾ ਹਿੱਸਾ ਸ਼ਹਿਦ ਲੈ ਕੇ ਉਸ ਦੇ ਵਿੱਚ ਥੋੜ੍ਹਾ ਜਿਹਾ ਇਹ ਪਾਊਡਰ ਪਾਉਣਾ ਹੈ, ਜਾਣੀ ਕਿ ਦੋ ਦਾਣਿਆਂ ਦੇ ਬਰਾਬਰ ਇਹ ਪਾਊਡਰ ਤੁਸੀਂ ਪਾਉਣਾ ਹੈ, ਜੋ ਕਿ ਬੱਚਿਆਂ ਦੇ ਲਈ ਬਹੁਤ ਹੀ ਗੁਣਕਾਰੀ ਹੋਵੇਗਾ ਅਤੇ ਉਹਨਾਂ ਦੀ ਖਾਂਸੀ ਦੀ ਸਮੱਸਿਆ ਨੂੰ ਪੂਰੀ ਤਰ੍ਹਾਂ ਜੜ੍ਹ ਤੋਂ ਖਤਮ ਕਰ ਦੇਵੇਗਾ। ਪੰਜ ਸਾਲ ਤੋਂ ਉੱਪਰ ਵਾਲਿਆਂ ਲਈ ਅੱਧਾ ਚਮਚ ਤੁਸੀਂ ਸ਼ਹਿਦ ਲੈਣਾ ਹੈ, ਉਸ ਦੇ ਵਿੱਚ ਅੱਧੇ ਤੋਂ ਵੀ ਅੱਧਾ ਚਮਚ ਤੁਸੀਂ ਇਸ ਪਾਊਡਰ ਦਾ ਪਾਉਣਾ ਹੈ ਅਤੇ ਇਸ ਨੂੰ ਮਿਕਸ ਪੂਰੀ ਤਰ੍ਹਾਂ ਮਿਕਸ ਕਰਕੇ ਉਸ ਬੱਚੇ ਨੂੰ ਦੇਣਾ ਹੈ, ਜਿਸ ਦੇ ਨਾਲ ਕਿ ਇਹ ਬਿਲਕੁਲ ਤੁਹਾਡੀ ਖਾਂਸੀ ਨੂੰ ਜੜ੍ਹ ਤੋਂ ਖਤਮ ਕਰ ਦੇਵੇਗਾ। ਜੇਕਰ ਵੱਡਿਆਂ ਦੀ ਗੱਲ ਕਰੀਏ ਤਾਂ ਤੁਸੀਂ ਇੱਕ ਚਮਚ ਸ਼ਹਿਦ ਦੇ ਵਿੱਚ ਅੱਧਾ ਚਮਚ ਇਸ ਪਾਊਡਰ ਦਾ ਪਾ ਸਕਦੇ ਹੋ, ਜਿਸ ਦੇ ਨਾਲ ਤੁਹਾਡੀ ਪੁਰਾਣੀ ਤੋਂ ਪੁਰਾਣੀ ਖਾਂਸੀ ਅਤੇ ਜੇਕਰ ਤੁਹਾਨੂੰ ਬਲਗਮ ਆਉਂਦੀ ਹੈ ਉਹ ਵੀ ਜੜ੍ਹ ਤੋਂ ਖਤਮ ਹੋ ਜਾਵੇਗੀ। ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਇੱਕ ਵਿਅਕਤੀ ਇਸ ਦਾ ਲਾਭ ਲੈ ਸਕੇ। ਧੰਨਵਾਦ ਜੀ।